ਕਿ ਮੈਂ ਜਦ ਦੁਨੀਆ ਤੋਂ ਜਾਵਾਂ, ਮੁੜ ਫੇਰ ਦੁਬਾਰਾ ਆਵਾਂ, ਭਾਵੇਂ ਜੋ ਵੀ ਜੂਨ ਹੰਢਾਵਾਂ, ਮੇਰਾ ਦੇਸ਼ ਹੋਵੇ ਪੰਜਾਬ, ਮੇਰਾ ਦੇਸ਼ ਹੋਵੇ ਪੰਜਾਬ ਜੀ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਨਮਸਕਾਰ ਜੀ, ਅਸਲਾਮ ਵਾਲੇਕੁਮ ਜੀ। ਅੱਜ ਆਪਣੇ ਖੇਤਾਂ 'ਚ ਆਏ ਹੋਏ ਆ ਜੀ। ਆ ਤਾਇਆਂ ਦੇ ਘਰ ਆ ਸਾਹਮਣੇ, ਆ ਜਿੱਥੇ ਖੜਾ ਉਹ ਵੀ ਤਾਇਆ ਜੀ ਦੇ ਘਰ ਆ, ਤੇ ਸਾਹਮਣੇ ਤੇ ਇੱਕ ਉਹ ਮਤਲਬ ਆ ਜਾਮਣ ਦੇ ਪਿੱਛੇ ਆ। ਸੋ ਸਾਡਾ ਵੀ ਵੱਡਾ ਪਰਿਵਾਰ ਹੈ। ਸੋ ਅੱਜ ਆਇਆ ਸੀ ਸਵੇਰੇ ਸਵੇਰੇ ਤੇ ਆ ਮੇਰਾ ਭਤੀਜਾ ਖੜਾ ਜੀ ਆਰਵ ਰਾਣਾ, ਜਿਸ ਕਰਕੇ ਮੈਂ ਵੀਡੀਓ ਬਣਾ ਰਿਹਾ। ਤੇ ਇਹਦਾ ਡੈਡੀ ਸੰਦੀਪ ਕਹਿੰਦਾ ਵੀ ਚਾਚੂ ਨੂੰ ਨਾ ਉਹ ਦਿਖਾ ਵੀ ਡਰਾਇੰਗ ਕਿੱਦਾਂ ਦੀ ਬਣਦਾ। ਤੇ ਕਸਮੀ ਗੱਲ ਆ, ਮੈਂ ਪਹਿਲਾਂ ਹੀ ਪੰਨਾ ਦੇਖਿਆ ਨਾ ਜਦੋਂ, ਮੈਂ ਕਿਹਾ ਤੇਰੀ ਵੀਡੀਓ ਬਣਾਉਣਾ ਵੀ ਇੱਦਾਂ ਨਹੀਂ, ਫਿਰ ਬਾਕੀ ਵਾਲੇ ਮੈਂ ਬਾਅਦ ਚੋਂ ਹੀ ਦੇਖੂੰਗਾ। ਮਤਲਬ ਇਹਦੀ ਕਲਾ ਨੂੰ ਮੈਂ ਸਲੂਟ ਕਰਦਾ ਵੀ ਇਹ ਡਰਾਇੰਗ ਕਿੰਨੀ ਸੋਹਣੀ ਡਰਾਇੰਗ ਬਣਾਉਂਦਾ, ਤੁਸੀਂ ਸਾਰੇ ਦੇਖਿਓ। ਪੁੱਤ, ਕਿਆ ਨਾਮ ਆ ਤੇਰਾ, ਤੂੰ ਵੀ ਦੱਸ ਦੇ ਇੱਕ ਵਾਰ।
ਆਰਵ ਰਾਣਾ।
ਕਿਹੜੀ ਜਮਾਤ 'ਚ ਪੜ੍ਹਦਾ?
ਚੌਥੀ।
ਕਿਹੜਾ ਸਕੂਲ ਆ?
ਪਿਪਸ।
ਠੀਕ ਆ। ਤੇ ਆਹ ਦਿਖਾ ਸਾਰਿਆਂ ਨੂੰ ਕਿਆ ਬਣਾਇਆ ਨੇ। ਆਹ ਦੇਖੋ ਜੀ, ਕਿੰਨੀ ਸੋਹਣੀ ਇਹਨੇ ਜਿਹੜੀ ਪੇਂਟਿੰਗ ਬਣਾਈ ਆ। ਤੇ ਹੋਰ ਦਿਖਾਓ ਪੁੱਤ, ਅੱਗੇ ਦਿਖਾਓ। ਤੇ ਆਹ ਦੇਖੋ, ਹੋਰ ਦਿਖਾ, ਅੱਗੇ ਦਿਖਾਈ ਚੱਲ, ਸ਼ਾਬਾਸ਼ ਪੁੱਤ। ਤੇ ਆਹ ਦੇਖੋ ਵੀ ਕਿੰਨਾ ਇਹਦੇ ਮਤਲਬ ਹੱਥ ਦੇ ਵਿੱਚ ਨਾ ਗੁਣ ਆ ਵੀ ਮੈਂ ਦੇਖ ਕੇ ਹੈਰਾਨ ਹੋ ਗਿਆ। ਤੁਸੀਂ ਵੀ ਹੈਰਾਨ ਹੁੰਦੇ ਹੋਵੋਗੇ ਵੀ ਯਾਰ ਕਿੰਨੀ ਸੋਹਣੀ ਪੇਂਟਿੰਗ ਬਣਾ ਰਿਹਾ। ਅੱਗੇ ਦਿਖਾ ਪੁੱਤ, ਹੋਰ ਦਿਖਾ। ਆਹ ਦੇਖੋ, ਹੋਰ ਦਿਖਾਈ ਚੱਲ ਜਿੰਨੀਆਂ ਬਣਾਈਆਂ ਸਾਰੀਆਂ। ਵਾਹ ਵੀ ਵਾਹ, ਚੱਲ ਚੱਲ ਚੱਲ। ਜੈ ਗਣੇਸ਼, ਜੈ ਗਣੇਸ਼, ਜੈ ਗਣੇਸ਼। ਵਾਹ ਜੀ ਵਾਹ, ਹਰ ਹਰ ਮਹਾਦੇਵ, ਜੈ ਸ਼ਿਵ ਸ਼ੰਭੂ, ਜੈ ਕ੍ਰਿਸ਼ਨਾ, ਹਰੇ ਕ੍ਰਿਸ਼ਨਾ ਹਰੇ ਕ੍ਰਿਸ਼ਨਾ। ਕਿਆ ਬਾਤ ਆ ਵੀ ਮੁੰਡਿਆ। ਸਪਾਈਡਰਮੈਨ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਹੋਰ ਦਿਖਾ ਪੁੱਤ।
ਹੁਣ ਨਹੀਂ ਹੈਗੀ।
ਹੋ ਗਈਆਂ ਪੂਰੀਆਂ? ਚਲੋ, ਕਿੱਦਾਂ ਸ਼ੌਂਕ ਪਿਆ ਤੈਨੂੰ ਇਹ?
ਮੈਂ ਸ਼ੁਰੂ ਤੋਂ ਹੀ ਸੀਗਾ।
ਅੱਛਾ, ਸ਼ੁਰੂ ਤੋਂ ਹੀ ਸ਼ੌਂਕ ਤਾ ਤੈਨੂੰ ਹੈ ਡਰਾਇੰਗ ਦਾ। ਮਤਲਬ ਜਿਹੜੇ ਤੇ ਇਹ ਬਣਾਏ ਆ, ਮਤਲਬ ਸਾਰੇ ਤੇ ਹੱਥੀਂ ਬਣਾਏ ਆ ਜਾਂ ਮਤਲਬ ਕੋਈ ਉੱਪਰ ਛਾਪਾ ਛੁਪਾ ਤਾਂ ਨਹੀਂ ਲਾਇਆ ਤਾ?
ਛਾਪਾ ਛੁਪਾ ਨਹੀਂ।
ਇਹ ਆਪੇ ਕਰਦਾ ਤਿਆਰ ਆ। ਮਤਲਬ ਕਿਸੇ ਦੇਖ ਕੇ ਉਹਦੀ ਸ਼ਕਲ ਬਣਾ ਲੇਗਾ ਤੂੰ ਜੇ ਬਣਾਉਣੀ ਹੋਊਗੀ? ਅੱਛਾ, ਲਓ ਜੀ, ਇੱਕ ਗੱਲ ਤਾਂ ਪੱਕੀ ਆ ਵੀ ਲਓ ਸਾਡੇ ਘਰ 'ਚ ਪੇਂਟਿੰਗ ਆਰਟਿਸਟ ਵੀ ਇੱਕ ਆ ਚੁੱਕਾ। ਸੋ ਬਹੁਤ ਬਹੁਤ ਤੁਹਾਨੂੰ ਮੁਬਾਰਕਾਂ। ਤੇ ਬਹੁਤ ਸੋਹਣੀ ਤੇਰੀ ਜਿਹੜੀ ਪੇਂਟਿੰਗ ਬੜੀ ਸੋਹਣੀ ਆ ਪੁੱਤਰਾ। ਐਸੇ ਤਰ੍ਹਾਂ ਬਹੁਤ ਵੱਡਾ ਪੇਂਟਰ ਤੂੰ ਇੱਕ ਦਿਨ ਜ਼ਰੂਰ ਬਣੇਗਾ। ਸਾਰੇ ਜ਼ਰੂਰ ਇਹ ਮੁੰਡੇ ਦੀ ਕਲਾ ਨੂੰ, ਮੇਰਾ ਭਤੀਜਾ ਇਹ ਆਰਵ ਰਾਣਾ, ਸਾਰੇ ਦੱਬ ਕੇ ਸ਼ੇਅਰ ਕਰ ਦਿਓ ਨਾ ਵੀ ਬਾਕੀ ਬਾਕਮਾਲ ਆ। ਇੱਕ ਵਾਰ ਦੁਬਾਰਾ ਦਿਖਾ ਦੇ ਯਾਰ, ਦੇਖਣ ਨੂੰ ਜੀ ਕਰਦਾ। ਤੇਰੀ ਤਾਂ ਡਰਾਇੰਗ ਇੱਦਾਂ ਦੀ ਆ ਵੀ ਬਾਰ-ਬਾਰ ਦੇਖਣ ਨੂੰ ਜੀ ਕਰਦਾ ਨਾ। ਆ ਪਹਿਲੀ ਫੋਟੋ ਦੇਖ ਕੇ ਹੀ ਮੈਂ ਪ੍ਰਭਾਵਿਤ ਹੋ ਗਿਆ ਸੀ ਤੇ ਬਾਕੀ ਫੋਟੋਆਂ ਜਿੰਨੀਆਂ ਵੀ ਸੀ, ਇਹਨੂੰ ਕੋਠੇ ਤੇ ਲਿਆਇਆ ਮੈਂ, ਕੋਠੇ ਤੇ ਖੜਾ ਇਹ ਤੇ ਬਹੁਤ ਪੁੱਤਰਾ ਮਨ ਖੁਸ਼ ਹੋ ਗਿਆ। ਪਰਮਾਤਮਾ ਤੇਰੀਆਂ ਲੰਮੀਆਂ ਉਮਰਾਂ ਕਰੇ। ਠੀਕ ਆ, ਬਹੁਤ।
ਸਕੂਲ 'ਚ ਸਿੱਖੀ ਸੀਗੀ ਮੈਂ।
ਅੱਛਾ, ਸਕੂਲ 'ਚ, ਅ, ਕਿਹਨਾਂ ਨੇ ਸਿਖਾਈ ਤੀ ਜ਼ਿਆਦਾ? ਪਹਿਲੀ ਡਰਾਇੰਗ ਕਿਆ ਬਣਾਈ ਤੀ?
ਪਹਿਲੀ ਡਰਾਇੰਗ ਮੈਂ ਕ੍ਰਿਸ਼ਨਾ ਜੀ ਦੀ ਬਣਾਈ ਸੀਗੀ।
ਅੱਛਾ, ਤੇ ਹੁਣ ਮਤਲਬ ਅੱਗੇ ਕਿਹਦੀ ਬਣਾਉਣੀ ਹੈ ਹੁਣ ਫੋਟੋ? ਧਿਆਨ 'ਚ ਕੀ ਚੱਲਦਾ ਤੇਰੇ ਵੀ ਮੈਂ ਹੋਰ ਕਿਹਦੀ ਬਣਾਵਾਂ? ਕੋਈ ਜੀ ਕਰਦਾ ਹੁਣ ਬਣਾਉਣ ਨੂੰ ਵੀ ਮੈਂ ਕਿਆ ਚੀਜ਼ ਬਣਾਵਾਂ?
ਹੋਰ।
ਕੋਈ ਨਵੀਂ ਚੀਜ਼ ਕਿਆ ਚੱਲਦੀ ਦਿਮਾਗ 'ਚ?
ਹੁਣ ਮੈਂ ਇੱਕ
ਕਿਆ ਬਣਾਉਣ ਨੂੰ ਜੀ ਕਰਦਾ? ਕੁਛ ਚੱਲਦਾ ਜਮਾ- ਦਿਮਾਗ 'ਚ ਵੀ ਮੈਂ ਆਹ ਚੀਜ਼ ਬਣਾਵਾਂ ਹੁਣ?
ਪੇੜ।
ਪੇੜ? ਪੇੜ ਤਾਂ ਪਹਿਲਾਂ ਹੀ ਬਣਾਏ ਹੋਣੇ ਬਹੁਤ। ਜੇ ਅਹ, ਕਤਲਗੜ੍ਹ ਗੁਰਦੁਆਰਾ ਸਾਹਿਬ ਦੀ ਬਣਾ ਦੇਗਾ ਫੋਟੋ ਜੇ ਕਦੇ ਬਣਾਉਣੀ ਹੋਈ? ਉਹਦੀ ਫੋਟੋ ਮੈਂ ਤੈਨੂੰ WhatsApp ਕਰੂੰਗਾ ਤੇ ਆਪਣੇ ਗੁਰਦੁਆਰਾ ਸਾਹਿਬ ਦੀ ਫੋਟੋ ਬਣਾਉਣੀ ਹੈ ਤਾਂ ਠੀਕ ਆ। ਓਕੇ ਪੁੱਤਰਾ, ਤੈਨੂੰ ਮੈਂ ਫਿਰ ਆਪਾਂ ਉਹ ਤੇਰੀ ਫੋਟੋ ਜ਼ਰੂਰ ਦਿਖਾਵਾਂਗੇ ਆਪਾਂ ਨਾ। ਠੀਕ ਆ ਜੀ, ਸਾਰੇ ਜ਼ਰੂਰ ਵੀਡੀਓ ਸ਼ੇਅਰ ਕਰ ਦਿਓ, ਮੁੰਡੇ ਦੀ ਕਲਾ ਨੂੰ ਸਲੂਟ ਆ ਜੀ। ਪੇਂਟਿੰਗ ਆਰਟਿਸਟ ਸਾਡਾ ਆਰਵ ਰਾਣਾ ਜੀ। ਸਾਰੇ ਜ਼ਰੂਰ ਇਹਦੀ ਪੇਂਟਿੰਗ ਨੂੰ ਪਿਆਰ ਕਰਨ ਵਾਲੇ ਸ਼ੇਅਰ ਕਰ ਦਿਓ, ਅੱਗੇ ਵੀ ਇਹਦੀ ਵੀਡੀਓ ਆਪਾਂ ਪਾਉਂਦੇ ਰਹਾਂਗੇ। ਸ਼ਾਬਾਸ਼ ਪੁੱਤਰਾ, ਇਸੇ ਤਰ੍ਹਾਂ ਕੰਮ ਖਿੱਚ ਕੇ ਰੱਖੀ ਜੀ।